ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ। ਤੇ ਹੁਣ ਮੈਂ ਕੁਛ ਬਣਾਇਆ ਹੈ। ਦੱਸਾਂ ਕਿਵੇਂ ਮੈਂ ਬਣਾਇਆ ਇਹ।
ਬਾਹਲੀ ਟੈਨਸ਼ਨ ਲੈ ਜਾਂਦੇ ਨੇ ਮੈਚ ਦੀ, ਲੈ ਦੱਸ।
ਇਹ ਵੇਖੋ।
ਸ਼ੁਰੂ ਤੋਂ ਦੇਖਦੇ ਆ, ਬਚਪਨ ਤੋਂ, ਤਾਂ ਕਰਕੇ।
ਬਸ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਅੱਜ ਦੇ ਇਸ ਨਵੇਂ ਵਲੋਗ ਦੇ ਵਿੱਚ। ਕੰਮਕਾਰ ਸਾਰਾ ਪਹਿਲਾਂ ਦੀ ਤਰ੍ਹਾਂ ਹੋ ਚੁੱਕਿਆ ਸਾਡਾ, ਰੋਟੀ ਪਾਣੀ, ਚਾਹ, ਸਭ ਕੁਝ, ਝਾੜੂ, ਭਾਂਡੇ, ਸਭ ਕੁਝ। ਤੇ ਮੰਮੀ ਡੈਡੀ ਗਏ ਨੇ ਸਕੂਲ, ਕਹਿਣ ਲੱਗੀ ਸੀ ਮੰਮੀ ਡੈਡੀ ਸਕੂਲ ਕਹਿਣ ਲੱਗੀ ਸੀ, ਮੰਮੀ ਡੈਡੀ ਭੋਗ ਤੇ ਗਏ ਨੇ ਤੇ ਨੰਨੂ ਗਈ ਏ ਸਕੂਲ ਤੇ ਬਾਕੀ ਮੰਨੀ ਕੇ ਕੰਮਾਂ ਕਾਰਾਂ ਤੇ ਜਾ ਚੁੱਕੇ ਨੇ ਤੇ ਕਾਕਾ ਇੱਧਰ ਆਪਣਾ ਸੁੱਤਾ ਪਿਆ ਵੈ, ਹਿੱਲਦਾ ਪਿਆ ਹੈ। ਇਹ ਸੁੱਤਾ ਪਿਆ ਹੈ। ਉੱਠੇਗਾ ਫਿਰ ਇਹਦੀ ਮਾਲਿਸ਼ ਮੁਲਿਸ਼ ਕਰਕੇ ਇਹਦੇ ਕੱਪੜੇ ਚੇਂਜ ਕਰ ਦਾਂਗੀ। ਤੇ ਬਾਕੀ ਬਸ ਟਾਈਮ ਦਾ ਪਤਾ ਹੀ ਨਹੀਂ ਲੱਗਦਾ ਕਦੋਂ 12 1, ਸਾਰਾ ਦਿਨ ਬੀਤ ਜਾਂਦਾ ਤੇ ਹੁਣ ਅੱਧਾ ਦਿਨ ਲਗਭਗ ਬੀਤ ਚੁੱਕਿਆ। ਤੇ ਮੈਂ ਚਾਹ ਰੱਖਣ ਲੱਗੀ ਸੀ ਨਾ, ਸੋਰੀ ਸੋਰੀ, ਭੁੱਲ ਗਈ। ਇੱਧਰ ਮੈਂ ਨਹਾਉਣ ਵਾਸਤੇ ਪਾਣੀ ਗਰਮ ਰੱਖਿਆ ਹੋਇਆ ਹੈ, ਇੱਧਰ ਦੁੱਧ ਗਰਮ ਕੀਤਾ ਪਿਆ ਹੈ। ਚਾਹ ਬਣਾ ਲੈਣੀ ਆ ਥੋੜੀ ਜਿਹੀ, ਨਹਾ ਕੇ ਪੀ ਲਾਂਗੀ। ਸ਼ੌਰੀਤ ਨੇ ਤਾਂ ਪੀਣੀ ਨਹੀਂ ਹੈਗੀ, ਹਮ ਜੋ ਹੈ ਪੀ लेंगे। ਚਲੋ, ਟੈਂ ਟੈਂ। ਸਵੇਰ ਦੀ ਦੂਜੀ ਚਾਹ। ਥੋੜੀ ਜਿਹੀ ਬਣਾਣੀ ਹੈ ਕਿਉਂਕਿ ਸ਼ੌਰੀ ਨੇ ਤੇ ਪੀਣੀ ਨਹੀਂ ਹੈਗੀ, ਮੈਂ ਹੀ ਆ ਇਕੱਲੀ ਘਰੇ। ਤੇ ਫਿਰ ਇਸ ਤੋਂ ਬਾਅਦ ਮੈਂ ਛੱਤ ਤੇ ਜਾਵਾਂਗੀ, ਧੁੱਪ ਧੁੱਪ ਸੇਕਾਂਗੀ, ਕਾਕੇ ਦੇ ਕੱਪੜੇ ਚੇਂਜ ਕਰਾਂਗੀ ਤੇ ਫਿਰ ਥੋੜੀ ਦੇਰ ਜੇ ਟਾਈਮ ਬਚਿਆ ਤੇ ਪੜ੍ਹ ਲਾਂਗੀ, ਨਹੀਂ ਤੇ ਸੈਂਟਰ ਜਾਣਾ, ਜਾਨੂੰ ਟਾਈਮ ਹੋ ਹੀ ਜਾਣਾ। ਤੇ ਨੰਨੂ ਨੂੰ ਲੈ ਕੇ ਆਣਾ, ਉਹ ਫਿਰ ਲੈ ਆਵਣਗੇ ਆਂਟੀ ਆਪੇ। ਚਾਹ ਪੀਣ ਲੱਗੀ ਆ ਸਵੇਰ ਦੀ। ਤੇ ਬਾਕੀ ਹੁਣ ਅਮਰਜੀਤ ਆਂਟੀ ਨੰਨੂ ਨੂੰ ਲੈਣ ਜਾਣਗੇ, ਹੈ ਨਾ? ਕੀ ਹੱਸਦੇ ਪਏ ਹੋ ਤੁਸੀਂ? ਕਿਉਂ ਹੱਸਦੇ ਪਏ ਹੋ ਮੰਮਾ ਵੱਲ ਵੇਖ ਕੇ? ਕਿਉਂ ਹੱਸ? ਥੋੜੀਆਂ ਥੋੜੀਆਂ ਨਾ ਇਹ ਚੀਜ਼ਾਂ ਫੜਨ ਲੱਗ ਗਿਆ ਹੁਣ ਕੁਛ ਕੁ। ਇੱਕ ਆਵਾਜ਼ ਤੋਂ ਹੁਣ ਇਹਨੂੰ ਹੋਣ ਲੱਗ ਗਿਆ। ਪਹਿਲਾਂ ਆਵਾਜ਼ ਸੁਣ ਕੇ ਚੁੱਪ ਨਹੀਂ ਸੀ ਕਰਦਾ ਤੇ ਨਾ ਹੀ ਧਿਆਨ ਦਿੰਦਾ ਸੀ।
ਨੰਨੂ ਨਾਲੋਂ ਇਹਦੀ ਡਿਵੈਲਪਮੈਂਟ ਨਾ ਥੋੜੀ ਲੇਟ ਏ। ਨੰਨੂ ਨੇ ਬਹੁਤ ਤੇਜ਼ ਤੇਜ਼ ਸਾਰਾ ਕੁਝ ਸਿੱਖ ਲਿਆ ਸੀ। ਤੇ ਇੱਧਰ ਦੇਖ ਲਓ, ਇਹ ਕਾਕਾ ਬਹੁਤ ਹੌਲੀ ਹੌਲੀ ਲੱਗਾ ਹੈ। ਇਹ ਦੇਖੋ, ਇਹ ਦੇਖੋ, ਇਹ ਦੇਖੋ। ਤੇ ਹੁਣ ਇਹ ਰੈਡੀ ਹੋ ਗਿਆ, ਪਰ ਰੋਈ ਜਾ ਰਿਹਾ, ਪਤਾ ਨਹੀਂ ਕਿਉਂ। ਇਹ ਲੈ ਲੈ ਖਾ ਲੈ ਖਾ ਲੈ ਖਾ, ਮੇਰਾ ਬੱਚਾ ਸੋਹਣਾ। ਇਹ ਦੇਖਿਓ, ਇਹ ਦੇਖਿਓ, ਇਹ ਦੇਖਿਓ ਇੱਧਰ, ਇਹ ਦੇਖੋ, ਇਹ ਦੇਖੋ। ਫੋਨ ਨੂੰ ਭੱਜ ਭੱਜ ਪੈਂਦਾ ਫੋਨ ਨੂੰ। ਵਾਹਿਗੁਰੂ। ਆਏ ਨੇ ਤੇ ਉੱਧਰ ਵੇਖੋ ਹੁਣ ਕੀ ਕਰ ਰਹੇ।
ਹੈਲੋ ਗਾਇਸ, ਆ ਰੱਖੋ ਬਬਲ ਆ ਖੋਲਿਆ,
ਇਹ ਕੀ ਹੁੰਦਾ ਪਿਆ? ਐਨੇ ਛੋਟੇ ਓਏ,
ਪਰ ਫਿਰ ਵੀ ਖੁੱਲਦੇ ਨੇ। ਆ ਕਰੈਕਸ ਤੇ ਲਿਖ ਲਿਆ।
ਕਰੈਕਸ਼ਨ ਨਿਕਲਿਆ ਹੈ।
ਹੋਰ ਸੁਣ ਲਾਵਾ ਯਾਰ, ਆ ਫਸੀ ਹੋ ਗਿਆ ਯਾਰ ਸਾਰੇ ਫਸੀ।
ਓਹੋ
ਇਹ ਦੇਖੋ, ਇੱਕ ਬਣਾਇਆ,
ਓਏ ਓਏ ਓਏ, ਇਹ ਦੇਖੋ।
ਕਿੰਨਾ ਛੋਟਾ ਸੀ ਨਾ। ਆ ਵੇਖੋ ਕਿੰਨਾ ਛੋਟਾ ਮਿਨੀ ਮਿਨੀ ਬਬਲ।
ਹਾਂ।
ਹੱਥ ਤੇ ਦੇਖੋ ਕਿੰਨਾ ਛੋਟਾ ਲੱਗ ਰਿਹਾ। ਉਹ ਇਹਨੂੰ ਹੋਰ ਮਿਕਸ ਕਰਕੇ ਬਣਾਈਏ, ਹੋਰ ਮਿਕਸ ਕਰ।
ਹਾਂ, ਇਹ ਦੇਖੋ। ਉਹ ਬਸ ਕਰੋ ਹੁਣ, ਜ਼ਿਆਦਾ ਸ਼ਰਾਰਤਾਂ ਨਾ ਕਰੋ। ਨਾ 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 ਨਾ, ਕਾਕਾ ਸੁੱਤਾ, ਕਾਕਾ ਸੁੱਤਾ। ਨਾ ਨਾ, ਇਹਨੂੰ ਨਾ ਚਲਾਈ, ਉਹ ਕਾਕਾ ਸੁੱਤਾ ਹੋਇਆ। ਪਰੇ ਲੈ ਜਾ, ਬਾਹਰ ਲੈ ਜਾ, ਬਾਹਰ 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 ਬਾਹਰ।
ਨੰਗੂ ਮੇਰੇ ਨਾਲ ਕਲਾਸ ਚੱਲੇ।
ਹੇ ਰੱਬਾ, ਬੜਾ ਦੁਖੀ ਕਰਦੇ ਨੇ ਜਵਾਕ। ਇੱਧਰ ਹੈ ਕਾਕਾ ਸੋ ਗਿਆ, ਫਿਰ ਮਾਲਿਸ਼ ਮੂਲਿਸ਼ ਕਰਵਾ ਕੇ ਧੁੱਪ 'ਚ ਪਾਇਆ ਸੀ, ਰੰਗ ਫਿਰ ਕਾਲਾ ਹੋ ਗਿਆ। ਤੇ ਇਹਦੇ ਮਸੀ ਆ ਮੈਂ ਕੱਪੜੇ ਪਾਏ ਨੇ ਗਰਮ, ਤੇ ਹੁਣ ਪਾਣੀ 'ਚ ਲੱਗੀ ਸੀ ਨਾ,
ਗੁੱਕਲਾ ਗੁੱਕਲਾ ਸ਼ਿਦ
ਪਾਣੀ 'ਚ ਲੱਗੀ ਸੀ।
ਨਿਰਗੁਣ ਬਹਿੜਾ।
ਤੇ ਹੁਣ ਮੈਂ ਆਈ ਸੀ ਸੈਂਟਰ ਤੋਂ, ਹੁਣ ਨਹੀਂ ਆਈ, ਪਹਿਲਾਂ ਹੀ ਆ ਗਈ ਸੀ ਵੈਸੇ, ਹੁਣ ਤਾਂ ਟਾਈਮ ਕਾਫੀ ਹੋ ਗਿਆ। ਤੇ ਆ ਕੇ ਆਂਦਿਆਂ ਨੇ ਦੇਖਿਆ ਕਾਕਾ ਇੰਨਾ ਰੋਂਦਾ ਪਿਆ ਸੀ, ਸ਼ੁਭਰੀਤ ਬਾਹਰ ਗਲੀ 'ਚ ਲੈ ਕੇ ਖੜੀ ਸੀ ਇਹਨੂੰ। ਫਿਰ ਮੈਂ ਆਂਦੇ ਨੂੰ ਪਹਿਲਾਂ ਚੁੱਪ ਕਰਾਇਆ, ਦੁੱਧ ਪਿਆ ਕੇ ਸਵਾਇਆ। ਤੇ ਹੁਣ ਹਨੇਰਾ ਪੈਣ ਵਾਲਾ ਵਾ, ਬਸ ਪੈ ਹੀ ਚੁੱਕਿਆ। ਤੇ ਮੰਮੀ ਕਿਹਾ ਨੇ ਅੱਜ ਉੱਥੇ ਹੀ ਰਹਿਣਾ ਹੈ, ਉਹ ਕੱਲ ਸਵੇਰੇ ਆਣਗੇ, ਹੈਨਾ? ਹਾਂ, ਦਾਦੀ ਨੇ ਸਵੇਰੇ ਆਣਾ ਕੱਲ।
ਕਿਉਂ?
ਬਸ ਕਹਿੰਦੇ ਆਣ ਨਹੀਂ ਦਿੱਤਾ ਉਹਨਾਂ ਨੇ
ਕਿਹਨਾਂ ਨੇ?
ਜਿੱਥੇ ਗਏ ਨੇ।
ਕਿਉਂ?
ਤੇ ਇੱਧਰ ਕਾਕਾ ਖੇਡਦਾ ਪਿਆ। ਇਹ ਇੱਧਰ ਕੱਪੜਾ ਲੈ ਲਓ ਉੱਤੇ ਸਿਰ ਆਪਣਾ।
ਮੰਮਾ
ਬਸ ਬਸ ਬਣਾਉਣ ਲੱਗੀ ਆ।
ਮੰਮਾ ਚੀਚੀ ਲਾਈ।
ਪਾਪਾ ਨੇ ਕੀ ਕਿਹਾ, ਲੈ ਕੇ ਨਹੀਂ ਆਣਗੇ?
ਮੇਰਾ ਬੜਾ ਲੇਟ ਆ ਰਹੀ।
ਨਹੀਂ, ਆਉਣ ਵਾਲੇ ਨੇ ਬਸ, ਚਾਚੂ ਵੀ ਆਉਣ ਵਾਲਾ ਲੱਡੂ ਲੈ ਕੇ। ਹੈ ਹੈ ਤੇ ਹੁਣ ਮੈਂ ਪਾਠ ਕਰਾਂ ਕਿ ਚਾਹ ਬਣਾਵਾਂ ਪਹਿਲਾਂ? ਪਹਿਲਾਂ ਚਾਹ ਬਣਾ ਕੇ ਥੋੜੀ ਜਿਹੀ ਪੀ ਲੈਣੀ ਆ, ਫਿਰ ਪਾਠ ਕਰ ਲਾਂਗੀ ਬਾਅਦ ਵਿੱਚ, ਨਾਲੇ ਅੱਖਾਂ ਖੁੱਲ ਜਾਣਗੀਆਂ। ਸ਼ਬਰੀ, ਤੂੰ ਖਾਣਾ ਹੈ? ਹਾਂ, ਚਾਹ ਪੀਣੀ ਹੈ?
ਮੰਮਾ।
ਹਾਏ ਹਾਏ, ਦਹੀਂ ਨਹੀਂ, ਨੋ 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 ਨੋ।
ਚੀਨੀ ਪਾ ਦੇ।
ਨਾ ਪੁੱਤ, ਬਹੁਤ ਠੰਡੀ ਏ, ਨੱਕ ਵਗੇਗੀ। ਨਾਲੇ ਇਹਦੀ ਤੇ ਸਬਜ਼ੀ ਬਣਾਣੀ ਏ। ਕੀ ਦਵਾਂ ਤੈਨੂੰ ਖਾਣ ਨੂੰ? ਇਹ
ਮੈਂ ਰੋਟੀ ਖਾਧੀ ਸੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ। ਤੇ ਹੁਣ ਮੈਂ ਕੁਛ ਬਣਾਇਆ ਹੈ। ਦੱਸਾਂ ਕਿਵੇਂ ਮੈਂ ਬਣਾਇਆ ਇਹ? ਇਹ ਵੇਖੋ।
ਓਏ।
ਦੇਖਿਆ? ਇਹ ਦੇਖਨੀ ਆ ਮੈਂ ਕਿਵੇਂ ਬਣਾਇਆ। ਪਹਿਲੇ ਇੱਕ ਛੁਰੀ ਲਿੱਤੀ ਤੇ ਇਹ ਬਾਉਲ ਲਿੱਤਾ। ਬਾਉਲ ਦੇ ਵਿੱਚ ਇੱਕ ਪਾਣੀ ਪਾਤਾ ਤੇ ਮਾੜੀ ਜੀ ਆ ਜਿਹੜਾ ਭਾਂਡੇ ਬਰਤਨ ਨਹੀਂ ਆਉਂਦਾ, ਉਹ ਫਿਰ ਉਹਨੂੰ ਨਿਚੋੜ ਕੇ ਨਾ,
ਭਾਂਡੇ ਮਾਂਜਣ ਵਾਲੀ ਸਾਬਣ।
ਨਹੀਂ, ਭਾਂਡੇ ਮਾਂਜਣ ਵਾਲਾ ਉਹ ਕੱਪੜਾ।
ਕੂੰਚਾ, ਹਾਂ।
ਹਾਂ, ਕੂੰਚਾ। ਤੇ ਉਹਨੂੰ ਪੂਰੀ ਤਰ੍ਹਾਂ ਦਬਾ ਕੇ ਨਾ ਫਿਰ ਇਹਦੇ ਵਿੱਚ ਉਹ ਭਰਤਾ।
ਅੱਛਾ।
ਤੇ ਫਿਰ ਕੀ ਹੋਇਆ? ਫਿਰ ਭਰਤਾ ਤੇ ਫਿਰ ਬਬਲ ਨਹੀਂ ਬਣੇ। ਫਿਰ ਇਹਦੇ ਵਿੱਚ ਮੈਂ ਭਾਂਡੇ ਮਾਂਜਣ ਵਾਲੀ ਉਹ ਸਾਬਣ ਪਾਤੀ। ਫਿਰ ਚੂੜੀ ਨੂੰ ਮਰੋੜ ਮਰੋੜ ਕੇ ਐਵੇਂ ਚਮਚ ਬਣਾਤਾ। ਫਿਰ ਬਣ ਗਈ ਗੱਲ। ਫੜੋ ਦੁਬਾਰਾ।
ਵਹਾਂ ਦੁਬਾਰਾ ਕਰੀ, ਵੇਖਾਂ। ਸੱਚੀ ਚੱਲਦਾ ਹੈ?
ਹਲੇ ਤਾਂ ਫੇਲ ਹੋ ਗਿਆ। ਚੱਲਿਆ ਸੀ ਨਾ ਮੈਂ।
ਥੋੜਾ ਜਿਹਾ ਚੱਲਿਆ ਸੀ ਪਹਿਲਾਂ ਤਾਂ, ਨਹੀਂ ਚੱਲਿਆ ਹੁਣ। ਉਹ ਵੇਖੋ, ਸੱਚੀ ਬਬਲ ਬਣਵਾਤਾ ਇਹਨੇ।
ਦੇਖਿਆ ਮੈਂ ਦਮਾ ਉੱਪਰ ਨੂੰ।
ਉੱਪਰ ਨੂੰ ਫੁਲਾ, ਉੱਪਰ ਨੂੰ। ਓਏ ਸੱਚੀ ਯਾਰ, ਇਹ ਵੇਖੋ, ਸੱਚੀ ਫੁੱਲਦੇ ਨੇ। ਮੇਰੀ ਗੱਲ ਸੁਣ, ਤੂੰ ਉਹ ਪਜਾਮੀ ਕਿਉਂ ਲਾਈ ਏ?
ਮੈਨੂੰ ਗਰਮੀ ਲੱਗਦੀ ਪਈ।
ਗਰਮੀ ਤੈਨੂੰ ਲੱਗਦੀ ਸੀ, ਮਸੀ ਤੂੰ ਕੱਪੜੇ ਪਾਨੀ ਏ, ਜੇ ਪਾਨੀ ਏ ਤੇ ਫਿਰ ਲਾ ਦਿੰਨੀ ਏ ਫਟਾਫਟ। ਤੇ ਉੱਧਰ ਕਾਕੇ ਨੂੰ ਮਾਨਿਆ ਖੜਾਉਂਦੀ ਪਈ ਏ। ਮਾਨਿਆ, ਸਿੱਟ ਨਾ ਦੇਈ ਹੈ।
ਮਾਨਿਆ ਨੂੰ ਕਾਕੀ ਖਿਡਾਉਂਦੀ ਵੀ ਹੈ।
ਤੇ ਹੁਣ ਮੈਂ ਲੱਗੀ ਆ ਰਾਤ ਦੇ ਡਿਨਰ ਦੀ ਤਿਆਰੀ ਕਰਨ ਵਾਸਤੇ। ਤੇ ਅੱਜ ਅਸੀਂ ਬਣਾਉਣਾ ਹੈ ਸਪੈਸ਼ਲ ਸਪੈਸ਼ਲ ਕੜੀ ਚਾਵਲ। ਤੇ ਕਿੰਨੇ ਦਿਨਾਂ ਤੋਂ ਮਨ ਕਰ ਰਿਹਾ ਸੀ ਕੜੀ ਚਾਵਲ ਬਣਾਉਣ ਨੂੰ, ਪਰ ਹੁਣ ਅਸੀਂ ਬਣਾਵਾਂਗੇ।
ਤੇ ਪਹਿਲਾਂ ਮੈਂ ਹੁਣ ਜਾਨੂੰ ਸਮਾਨ ਸਮੂਨ ਤਿਆਰ ਕਰ ਲਵਾਂ, ਪਿਆਜ਼ ਪੂਜ ਕੱਟ ਕੇ ਸਾਰਾ ਕੁਝ ਮਸਾਲਾ ਮਸੂਲਾ ਰੈਡੀ ਕਰੀਏ, ਫਿਰ ਤੜਕਾ ਲਾ ਕੇ ਫਿਰ ਬਣਾਵਾਂਗੇ।
ਮੈਂ ਤੇ ਉਹ ਚੀਜ਼ ਬਣਾ ਕੇ ਬੜੀ ਖੁਸ਼ ਹਾਂ।
ਅੱਛਾ ਜੀ, ਬੜੀ ਖੁਸ਼ ਹੈ ਚੀਜ਼ ਬਣਾ ਕੇ।
ਹੁਣ ਪਾਪਾ ਦੇ ਪੈਸੇ ਖਰਚ ਨਹੀਂ ਹੋਣਗੇ।
ਅੱਛਾ, Bubbles ਆਪੇ ਬਣਾ ਲੈਣੇ ਨੇ, ਹੈਨਾ?
ਉਧਰ।
ਕੀ ਤੁਸੀਂ ਟੈਨਸ਼ਨ ਲਾ ਕੇ ਬਹਿ ਗਏ ਹੋ ਹੈ ਮੈਚ?
ਪਾਪਾ, ਇੱਕ ਚੀਜ਼ ਵਿਖਾਵਾਂ?
ਓ ਜਾ ਯਾਰ, ਓ ਯਾਰ, ਆਊਟ ਹੋ ਗਿਆ।
ਸਹੀ ਗੱਲ ਆ, ਮੈਂ ਦੇਖਦਾ ਹੀ ਨਹੀਂ ਹੁੰਦਾ ਤਾਂ ਹੀ ਮੈਚ ਸਾਲਾ ਬਹੁਤ ਟੈਨਸ਼ਨ ਹੋ ਜਾਂਦੀ ਯਾਰ।
ਪਾਪਾ, ਪਾਪਾ, ਇੱਕ ਚੀਜ਼ ਵਿਖਾਵਾਂ?
ਹਾਂਜੀ।
ਵਿਖਾਉਂਦੀ ਆ।
ਇਹ ਬਾਹਲੀ ਟੈਨਸ਼ਨ ਲੈ ਜਾਂਦੇ ਨੇ ਮੈਚ ਦੀ, ਲੈ ਦੱਸ।
ਆ ਵੇਖੋ।
ਸ਼ੁਰੂ ਤੋਂ ਦੇਖਦੇ ਆ ਬਚਪਨ ਤੋਂ, ਤਾਂ ਕਰਕੇ। ਆਹ ਕੀ ਹੈ?
ਆਪ ਬਣਾਇਆ Bubbles.
ਓਏ ਓਏ ਵਾਹ, ਕਿੱਥੋਂ ਦੇਖ ਕੇ ਬਣਾਇਆ ਮੈਨੂੰ?
ਹਾਂ, ਆਪੇ ਹੀ।
YouTube ਤੋਂ? ਹਾਂ।
ਆਪੇ।
ਯਾਰ ਦਿਮਾਗ।
ਹੋਰ ਸ਼ੁਭਰੀਤ ਕਹਿੰਦੀ ਹੁਣ ਪੈਸੇ ਨਾ ਖਰਚਿਆ ਕਰ, ਘਰੇ ਖਿਡੌਣੇ ਬਣਾ ਲਿਆ ਕਰ।
ਅਰੇ ਯਾਰ ਸਹੀ, ਸੀਰੀਅਸਲੀ ਯਾਰ। ਆ ਕੀ ਚੂੜੀ ਜੀ?
ਬੜੇ ਵਧੀਆ ਬਣਾਉਂਦੀ ਐ। ਚੂੜੀ ਦਾ ਬਣਾਇਆ ਇਹਨੇ, ਚੂੜੀ ਨੂੰ
ਉਹ ਬਣਾਇਆ ਨਾ ਚੂੜੀ ਦਾ ਉਹ।
ਇਹਨੇ ਦੇਖਿਆ ਹੈ ਕਿਤੋਂ?
ਬੈਂਡ ਕਰਕੇ
ਇਹਨੇ ਵੀਡੀਓ ਤੋਂ ਦੇਖਿਆ ਹੈ ਨਾ?
ਨਹੀਂ।
ਕੋਲੇ ਬਣਾਇਆ, ਵੀਡੀਓ ਨਹੀਂ ਹੈਗੀ ਇਹਦੀ ਕੋਈ।
ਮਾਰਕਰਮ 110 ਮਾਰ ਗਿਆ ਯਾਰ।
ਹਾਏ ਹਾਏ, ਫੇਰ ਹੁਣ
ਪਾਪਾ, ਬੈਲੈਂਸ।
ਹੁਣ ਕੀ ਬਣਨਾ ਹੈ?
ਪਿਛਾਂਹ ਹੋਇਆ, ਪਿਛਾਂਹ ਹੋਇਆ।
ਇੱਧਰ ਵੇਖੋ ਪਾਪਾ, ਇਹ ਵੇਖੋ, ਬੈਲੈਂਸ ਵੀ ਕਰ ਜਾਂਦਾ ਥੱਲੇ।
ਅਰਸ਼ਦੀਪ ਆ ਗਿਆ, ਦੇਖੋ ਸ਼ਾਇਦ ਕੁਝ ਹੋਵੇ ਹੁਣ। ਹਾਂ ਆਹੋ, ਇਹ ਬੈਲੈਂਸ ਕਰ ਗਿਆ ਬਈ।
ਤੇ ਇੱਧਰ ਵੇਖ ਲਓ, ਇਹ ਵੀ ਨਾਲ ਲੱਗਿਆ ਮੈਚ ਵੇਖਣ।
ਇਹ ਇਕੱਲੇ ਹੀ ਲੱਗਿਆ ਕਦੋਂ ਦਾ।
ਚਾ ਗੁਗੜੀ, ਟੋਪੀਆਂ ਦੋਵੇਂ ਹੀ, ਇੱਕ ਉਹ ਸਿੱਟੀ ਲਾ ਕੇ, ਇੱਕ ਇਹ ਸਿੱਟੀ ਹੋਈ ਏ। ਕੋਈ ਚੱਜ ਦੇ ਕੰਮ ਕਰ ਲੋ, ਕੋਈ ਚੱਜ ਦੇ ਕੰਮ ਕਰ ਲੋ।
उसका है, उसका
ਆਏ ਆਏ ਆਏ,
ਹੈ ਪਤਾ।
ਓ
ਇਹਦਾ ਟੈਡੀ ਬੀਅਰ ਕਿੱਥੇ ਹੈ?
ਉਹ ਉਧਰ ਪਿਆ, ਉਧਰਲੇ ਕਮਰੇ 'ਚ।
ਹੈਲੋ, ਮੇਰਾ ਹੈ, ਮੈਂ ਖੇਡਣ ਲਈ ਦਿੱਤਾ ਉਹਨੂੰ।
ਉਹਨਾਂ ਬੜਾ ਵਧੀਆ ਖੇਡਦਾ ਹੈ। ਬਸ।
ਓ ਯਾਰ,
ਓ ਓਏ ਹੋਏ ਓਏ ਹੋਏ, ਓ ਹੋ ਹੋ ਹੋ।
ਯਾਰ ਬੜੇ ਯਾਰ ਬੇਕਾਰ ਬੋਲਿੰਗ ਕਰ ਰਹੇ ਨੇ, ਪਤਾ ਨਹੀਂ ਕੀ ਚੱਕਰ ਆ
ਪਾਪਾ, ਇਹ ਵੇਖੋ ਹੁਣ ਕਿੰਨਾ ਵੱਡਾ ਬਣੇਗਾ। ਇੱਧਰ ਵੇਖੋ ਪਾਪਾ।
ਯਾਰ। ਕੋਈ ਛੱਡ ਹੀ ਨਹੀਂ ਰਿਹਾ ਮੌਕਾ, ਪਤਾ ਨਹੀਂ ਕੀ ਖਾ ਕੇ ਆਏ ਨੇ ਯਾਰ ਉਹ,
ਇੱਕ ਤੇ ਇਹਨੇ ਸਵੇਰ ਦਾ ਖਾਦਾ ਹੈ।
ਪਾਪਾ, ਪਾਪਾ।
ਹੈਨਾ?
ਇੱਕ ਤੇ ਇਹ ਬੜਾ ਦਿਮਾਗ ਖਾਂਦੀ, ਪੰਮ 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 ਪੰਮ।
ਓਏ ਕਿੰਨਾ ਵੱਡਾ ਬੁਲਬੁਲਾ ਯਾਰ।
ਉਹ ਕਿੰਨੇ ਫਲਾ ਫਲਾ ਇਹਨੇ ਇੱਥੇ ਚਾਦਰ ਤੇ ਰੱਖੇ ਨੇ।
ਕਮਾਲ ਦੀ ਗੱਲ ਆ ਯਾਰ, ਪਤਾ ਨਹੀਂ ਕੀ ਖਾ ਕੇ ਆਏ ਨੇ ਸਾਊਥ ਅਫਰੀਕਾ ਵਾਲੇ।
ਚੱਲ ਹੁਣ ਤੁਸੀਂ ਵੀ ਖਾ ਲਓ ਕੜੀ ਚੌਲ।
ਚਲੋ ਠੀਕ ਹੈ, ਖਾਂਦੇ।